ਮੈਨੂੰ ਇਹ ਦੱਸੋ ਪਾਪਾ ਜੀ, ਗੁਰਜੰਟ ਸ਼ੁਰੂ ਤੋਂ ਹੀ ਹਾਕੀ ਦੇ ਨਾਲ ਜੁੜਨਾ ਚਾਹੁੰਦਾ ਸੀ ਜਾਂ ਕਿਸ ਤਰ੍ਹਾਂ ਸੀ?
ਵੇਖੋ ਜੀ, ਜਦੋਂ ਹਾਕੀ ਇਹਨੇ ਸਟਾਰਟ ਕੀਤੀ ਹੈਗੀ, ਫਿਰ ਉਸ ਤੋਂ ਬਾਅਦ ਇਹ ਘਰੇ ਨਹੀਂ ਆਇਆ। ਜਦੋਂ 42 ਸੈਕਟਰ 'ਚ ਗਿਆ ਚੰਡੀਗੜ੍ਹ, ਉੱਥੇ ਇਹਦਾ 7 ਸਾਲ ਦਾ ਐਗਰੀਮੈਂਟ ਸਰਕਾਰ ਦੇ ਨਾਲ ਹੋ ਗਿਆ ਸੀਗਾ ਤੇ ਉੱਥੇ ਉਹਨਾਂ ਨੇ ਇਹਨੂੰ ਪੜ੍ਹਾਈ ਕਰਾਈ ਆ ਤੇ ਉੱਥੋਂ ਹੀ ਇਹਦੀਆਂ ਫੀਸਾਂ, ਉੱਥੋਂ ਹੀ ਸਾਰਾ ਕੁਛ। ਅਸੀਂ ਤੇ ਬਸ ਪਰਮਾਤਮਾ ਅਗਾੜੀ ਅਰਦਾਸਾਂ ਕੀਤੀਆਂ।
ਗਾਰੀ ਬੈਠਾ ਸੀ ਕਿਸੇ ਦੁਕਾਨ ਤੇ, ਤੇ ਉੱਥੇ ਹਿੰਦੂ ਜਾਤੀ ਦਾ ਸਿੰਘ ਸੀ, ਸਾਨੂੰ ਪਿਆਰ ਉਹਦੇ ਨਾਲ। ਤੇ ਉਹ ਗੇਮ ਦੀਆਂ ਗੱਲਾਂ ਕਰਨ ਲੱਗ ਪਿਆ ਤੇ ਆਂਹਦਾ ਵੀ ਜਦੋਂ ਬੜਾ ਮਾਣ ਸੀ ਪਹਿਲੋਂ ਵੀ ਜਦੋਂ ਚੰਗਾ ਖੇਡ ਰਿਹਾ ਸੀ, ਕਹਿੰਦਾ ਜਦੋਂ ਹਾਰ ਆਈ ਤੇ ਮੈਂ ਰੋਟੀ ਵੀ ਨਹੀਂ ਖਾਧੀ ਸ਼ਾਮਾਂ ਨੂੰ। 100 ਬੰਦੇ ਵੀ ਬੈਠੇ ਹੋਈਏ ਨਾ, ਤੇ ਜਿਹੜੇ ਸਾਡੇ ਜਾਣ ਪਛਾਣ ਵਾਲੇ ਉਹ ਦੂਜਿਆਂ ਨੂੰ ਦੱਸਦੇ ਵੀ ਗੁਰਜੰਟ ਦਾ ਦਾਦਾ ਜੀ ਆ। ਤੇ ਇਹਦੋਂ ਹੋਰ ਵੱਡਾ ਮਾਣ ਸਾਨੂੰ ਕੀ ਚਾਹੀਦਾ?
ਇਹਨੇ ਕਿਸੇ ਖਿਡੌਣੇ ਨੂੰ ਵੀ ਹੱਥ ਪਾਇਆ ਹੋਗਾ ਜਾਂ ਕਿਸੇ ਚੀਜ਼ ਨੂੰ ਪਾਇਆ, ਉਹ ਵੱਡੀ ਨੂੰ ਪਾਇਆ ਹੋਗਾ, ਛੋਟੀ ਨੂੰ ਨਹੀਂ ਪਾਇਆ। ਜੇ ਇਹਨੇ ਕੋਈ ਖਿਡੌਣਾ ਲੈਣਾ, ਉਹ ਵੱਡੀ ਚੀਜ਼ ਨੂੰ ਹੱਥ ਪਾਇਆ।
ਦੀ ਧਰਤੀ ਤੇ ਵੀ ਧੁੰਮਾਂ ਪਾ ਰਹੇ ਨੇ ਤੇ ਪੰਜਾਬ ਦਾ ਨਾਮ ਵੀ ਰੋਸ਼ਨ ਹੋ ਰਿਹਾ ਹੈ। ਕਿਸਾਨ ਦਾ ਪੁੱਤ ਹੈ, ਤਾਂ ਸੋਚਿਆ ਸੀ ਕਦੀ ਕਿ ਇੱਥੋਂ ਤਾਈਂ ਪਹੁੰਚਾਇਆ ਜਾਏਗਾ? ਰੱਬ ਨੇ ਬਹੁਤ ਸੁਣੀ ਹੈ ਆਪਣੀ ਤਾਂ ਹੁਣ।
ਨਹੀਂ ਜੀ, ਅਸੀਂ ਤਾਂ ਕਦੀ ਸੋਚਿਆ ਹੀ ਨਹੀਂ। ਅਸੀਂ ਤੇ ਕੀ ਕਹਿੰਦੇ ਹੁੰਦੇ, ਵਾਹੀ ਦੇ ਵਿੱਚ ਹੀ ਲੀਨ ਸੀਗੇ।
ਦਾਦੇ ਨਾਲ ਕਿਸ ਤਰ੍ਹਾਂ ਖੇਡਦਾ ਸੀ, ਕਿਵੇਂ ਰਹਿੰਦਾ ਸੀ?
ਤਕਰੀਬਨ ਇਹ ਮੈਨੂੰ ਰਾਤ ਨੂੰ ਕੋਸ਼ਿਸ਼ ਕਰਦਾ ਸੀ ਵੀ ਮੈਂ ਸੌਣਾ ਬਾਪੂ ਨਾਲ।
ਹੁਣ ਫੋਨ ਤੇ ਗੱਲ ਹੁੰਦੀ ਹੈ? ਅਸਲੀਅਤ ਚੈਨਲ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਲਾਲੀ। ਦੋਸਤੋ, ਓਲੰਪਿਕ ਦੇ ਵਿੱਚ ਹਾਕੀ ਦੀ ਟੀਮ ਨੇ ਪੂਰੀਆਂ ਧੁੰਮਾਂ ਪਾਈਆਂ ਹੋਈਆਂ ਨੇ, ਤਾਂ ਉੱਥੇ ਹੀ ਜੇ ਪੰਜਾਬ ਦੇ ਜਿਹੜੇ 10 ਨੌਜਵਾਨ ਵੀਰ ਨੇ ਸਾਡੇ, ਉਹ ਵੀ ਇਸ ਟੀਮ ਦਾ ਹਿੱਸਾ ਨੇ ਤੇ ਮਾਝੇ ਦਾ ਪੁੱਤ ਗੁਰਜੰਟ ਸਿੰਘ ਜਿਹੜਾ ਕਿ ਉਹ ਵੀ ਇਸ ਟੀਮ ਦੇ ਵਿੱਚ ਧੁੰਮਾਂ ਪਾ ਰਿਹਾ। ਤਾਂ ਅੱਜ ਮਿਲਾਉਣ ਜਾ ਰਹੇ ਹਾਂ, ਸਾਡੇ ਮਹਿਮਾਨ ਨੇ ਗੁਰਜੰਟ ਜੀ ਦੇ ਪਿਤਾ ਜੀ, ਉਹ ਸਾਡੇ ਨਾਲ ਮੌਜੂਦ ਨੇ। ਪਹਿਲਾਂ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਅਸਲੀਅਤ।
ਧੰਨਵਾਦ, ਬਹੁਤ ਬਹੁਤ ਧੰਨਵਾਦ ਜੀ।
ਮੈਨੂੰ ਇਹ ਦੱਸੋ ਪਾਪਾ ਜੀ, ਗੁਰਜੰਟ ਸ਼ੁਰੂ ਤੋਂ ਹੀ ਹਾਕੀ ਦੇ ਨਾਲ ਜੁੜਨਾ ਚਾਹੁੰਦਾ ਸੀ ਜਾਂ ਕਿਸ ਤਰ੍ਹਾਂ ਸੀ?
ਵੇਖੋ ਜੀ, ਸ਼ੌਂਕ ਤੇ ਇਹਨੂੰ 9 ਸਾਲ ਦੀ ਉਮਰ ਦੇ ਵਿੱਚ ਹੀ ਪੈਦਾ ਹੋ ਗਿਆ ਸੀਗਾ। ਉਦੋਂ 9 ਸਾਲ ਦੀ ਉਮਰ ਸੀਗੀ ਤੇ ਪੰਜਵੀਂ ਜਮਾਤ 'ਚ ਪੜ੍ਹਦਾ ਸੀਗਾ। ਉਸ ਦਿਨ ਤੋਂ ਹੀ ਇਹਦੇ ਆਪਣੇ ਮਾਮਾ ਜੀ ਵੱਲ ਵੇਖ ਕੇ ਇਹਨੇ ਹਾਕੀ ਖੇਡਣੀ ਸ਼ੁਰੂ ਕੀਤੀ ਹੈਗੀ। ਉੱਥੋਂ ਹੀ ਸ਼ੌਂਕ ਬਣ ਗਿਆ ਇਹਦਾ। ਹਾਂਜੀ।
ਤਾਂ ਮੈਨੂੰ ਇਹ ਦੱਸੋ, ਪੜ੍ਹਾਈ ਦੇ ਨਾਲ ਨਾਲ ਕਿਵੇਂ ਟਾਈਮ ਦੇ ਪਾਉਂਦਾ ਸੀ ਗੁਰਜੰਟ? ਕਿਉਂਕਿ ਅੱਜ ਵਧੀਆ ਪਲੇਅਰ ਹੈ, ਤਾਂ ਸਾਡਾ ਪੰਜਾਬ ਦਾ ਨਾਮ ਰੋਸ਼ਨ ਹੋ ਰਿਹਾ, ਉੱਥੇ ਸਾਡੀ ਮਾਝੇ ਦੀ ਧਰਤੀ ਦਾ ਨਾਮ ਰੋਸ਼ਨ ਹੋ ਰਿਹਾ, ਤਾਂ ਪੜ੍ਹਾਈ ਦੇ ਨਾਲ ਕਿਵੇਂ ਸਮਾਂ ਦੇ ਪਾਉਂਦੇ ਸੀ?
ਵੇਖੋ ਜੀ, ਜਦੋਂ ਇਹ ਹਾਕੀ ਇਹਨੇ ਸਟਾਰਟ ਕੀਤੀ ਹੈਗੀ, ਫਿਰ ਉਸ ਤੋਂ ਬਾਅਦ ਇਹ ਘਰੇ ਨਹੀਂ ਆਇਆ। ਬਸ ਉੱਥੇ ਅਕੈਡਮੀ ਦੇ ਵਿੱਚ ਹੀ ਰਿਹਾ ਹੈਗਾ। ਉੱਥੇ ਹੀ ਮਤਲਬ ਸਕੂਲ ਹੁੰਦਾ ਸੀ, ਉੱਥੇ ਗਰਾਊਂਡ ਹੁੰਦੀ ਸੀ, ਉੱਥੇ ਹੀ ਇਹਨਾਂ ਨੇ ਖੇਡਣਾ, ਉੱਥੇ ਮੁੜ ਕੇ ਪੜ੍ਹਾਈ ਕਰਨੀ। ਜਦੋਂ ਚੰਡੀਗੜ੍ਹ ਚਲੇ ਗਿਆ ਤੇ ਚੰਡੀਗੜ੍ਹ ਵੀ 40-42 ਸੈਕਟਰ ਦੇ ਵਿੱਚ ਪੜ੍ਹਦਾ, ਆਪਣਾ ਹਾਕੀ ਖੇਡਦਾ ਸੀਗਾ ਤੇ ਨਾਲ ਹੀ ਸਕੂਲ ਹੀ, ਉਦੋਂ ਤੁਰ ਕੇ ਚੱਲ ਜਾਂਦੇ, ਤੁਰ ਕੇ ਮੁੜ ਕੇ ਅਕੈਡਮੀ 'ਚ ਆ ਜਾਂਦੇ ਸੀਗੇ। ਅਸੀਂ ਤੇ ਸਿਰਫ ਸਾਡੀ ਪੜ੍ਹਾਈ ਦੀ ਜ਼ਿੰਮੇਵਾਰੀ ਸੀਗੀ ਪੰਜਵੀਂ ਜਮਾਤ ਤੱਕ। ਪੰਜਵੀਂ ਜਮਾਤ ਤੋਂ ਬਾਅਦ ਇਹਨੇ ਆਪਣੇ ਸਿਰ ਬਸੇਰੀ ਜਾਂ ਮਤਲਬ ਵੀ ਪਰਮਾਤਮਾ ਦਾ ਸਮਝ ਲਓ ਤੁਸੀਂ ਦੇਣ ਸੀਗੀ। ਤੇ ਉਸ ਤੋਂ ਬਾਅਦ ਸਰਕਾਰ ਦਾ ਵੀ ਬੜਾ ਯੋਗਦਾਨ ਇਹ 'ਚ। ਜਦੋਂ 42 ਸੈਕਟਰ 'ਚ ਗਿਆ ਚੰਡੀਗੜ੍ਹ, ਉੱਥੇ ਇਹਦਾ 7 ਸਾਲ ਦਾ ਐਗਰੀਮੈਂਟ ਸਰਕਾਰ ਦੇ ਨਾਲ ਹੋ ਗਿਆ ਸੀਗਾ। ਤੇ ਉੱਥੇ ਉਹਨਾਂ ਨੇ ਇਹਨੂੰ ਪੜ੍ਹਾਈ ਕਰਾਈ ਆ ਤੇ ਉੱਥੋਂ ਹੀ ਇਹਦੀਆਂ ਫੀਸਾਂ, ਉੱਥੋਂ ਹੀ ਸਾਰਾ ਕੁਛ। ਅਸੀਂ ਤੇ ਬਸ ਪਰਮਾਤਮਾ ਅਗਾੜੀ ਅਰਦਾਸਾਂ ਕੀਤੀਆਂ ਵੀ ਮਹਾਰਾਜ ਤਿੰਨ ਕਵਣ ਖਲਾਵੇ ਕਵਣ ਚੁਗਾਵੇ ਮਨ ਮੈਂ ਸਿਮਰਨ ਕਰਿਆ। ਅਸੀਂ ਤੇ ਮਨ 'ਚ ਹੀ ਸਿਮਰਨ ਕਰਦੇ, ਅਰਦਾਸਾਂ ਕਰਦੇ ਰਹੇ ਆਂਗੇ। ਤੇ ਚਲੋ ਉਸ ਤੋਂ ਬਾਅਦ ਚਲੋ ਬੜਾ ਵਧੀਆ ਪਰਫਾਰਮੈਂਸ ਦਿੱਤੀ ਇਹਨੇ।
ਸਰਦਾਰ ਸਾਹਿਬ, ਮੈਨੂੰ ਇਹ ਦੱਸੋ, ਪਹਿਲਾਂ ਵੀ ਪਰਿਵਾਰ ਦੇ ਵਿੱਚ ਕੋਈ ਇਸ ਤਰ੍ਹਾਂ ਖੇਡ ਨਾਲ ਜੁੜਿਆ ਸੀ ਜਾਂ ਸਿਰਫ ਗੁਰਜੰਟ ਦਾ ਹੀ ਇੱਧਰ ਨੂੰ ਸ਼ੌਂਕ ਸੀ, ਜਾਂ ਤੁਹਾਡੇ, ਜੇ ਆਪਾਂ ਸੋਚੀਏ ਦਾਦੇ ਪੜਦਾਦਿਆਂ ਦੇ ਵਿੱਚੋਂ ਵੀ ਕੋਈ ਇਸ ਖੇਡਾਂ ਨਾਲ ਜੁੜਿਆ ਹੋਇਆ ਸੀ?
ਨਹੀਂ, ਸਾਡਾ ਤਾਂ ਚਲੋ ਜਿਹੜਾ ਕਿੱਤਾ ਸੀਗਾ ਖੇਤੀਬਾੜੀ ਸੀਗਾ, ਇਹਦੇ ਮਾਮਾ ਜੀ ਹਾਕੀ ਖੇਡਦੇ ਸੀਗੇ, ਉਹਨਾਂ ਲਈ ਦੇਖ ਕੇ ਇਹਨੇ ਹਾਕੀ ਸਟਾਰਟ ਕੀਤੀ ਹੈਗੀ। ਹਰਦੀਪ ਸਿੰਘ ਚਾਹਲ, ਮਤਲਬ ਉੱਥੋਂ ਇਹਦਾ ਸ਼ੌਂਕ ਬਣਿਆ। ਤੇ ਬਾਕੀ ਉਹਨਾਂ ਦੀ ਵੀ ਬੜੀ ਪ੍ਰੇਰਨਾ ਵਾਗੀ ਨਾਨਕਿਆਂ ਦੀ। ਜੋ ਲੋਕੀ ਕਹਿੰਦੇ ਹੁੰਦੇ ਜੇ ਚੰਗੇ ਮਿੱਤਰ ਮਿਲ ਜਾਣ ਸਭ ਤੋਂ ਵਧੀਆ, ਜੇ ਚੰਗੇ ਰਿਸ਼ਤੇਦਾਰ ਮਿਲ ਜਾਣ ਉਹ ਉਸ ਤੋਂ ਵਧੀਆ। ਚੰਗਾ ਰਿਸ਼ਤੇਦਾਰ ਮਿਲ ਜਾਏ ਤਾਂ ਉਹ ਵੀ ਪਰਿਵਾਰ ਨੂੰ ਜਾਂ ਰਿਸ਼ਤੇਦਾਰ ਨੂੰ ਅੱਗੇ ਲੈ ਜਾਂਦਾ ਹੋਗਾ।
ਮੈਂ ਇਹ ਦੱਸੋ, ਜਦੋਂ ਗੁਰਜੰਟ ਨੇ ਪਹਿਲੀ ਹਾਕੀ ਲਈ ਸੀ ਜਾਂ ਤੁਸੀਂ ਦਵਾਈ ਸੀ, ਤਾਂ ਉਸ ਦੇ ਚਿਹਰੇ 'ਤੇ ਉਹ ਨੂਰ ਸੀ, ਕਿਉਂਕਿ ਉਸ ਦਾ ਇੰਨਾ ਪਿਆਰ ਸੀ ਹਾਕੀ ਨਾਲ, ਕਿਸ ਤਰ੍ਹਾਂ ਦਾ ਨੂਰ ਸੀ ਉਸ ਵੇਲੇ, ਉਹਨੂੰ ਕਿੰਨਾ ਕੁ ਚਾਅ ਸੀ ਪਹਿਲੀ ਹਾਕੀ ਉਹਨੂੰ ਤੁਸੀਂ ਲੈ ਕੇ ਦਿੱਤੀ?
ਵੇਖੋ, ਇਹਦਾ ਜਦੋਂ ਵੀ ਇਹਨੇ ਕਿਸੇ ਖਿਡੌਣੇ ਨੂੰ ਵੀ ਹੱਥ ਪਾਇਆ ਹੋਗਾ ਜਾਂ ਕਿਸੇ ਚੀਜ਼ ਨੂੰ ਪਾਇਆ, ਉਹ ਵੱਡੀ ਨੂੰ ਪਾਇਆ ਹੋਗਾ, ਛੋਟੀ ਨੂੰ ਨਹੀਂ ਪਾਇਆ। ਜੇ ਇਹਨੇ ਕੋਈ ਖਿਡੌਣਾ ਲੈਣਾ, ਉਹ ਵੱਡੀ ਚੀਜ਼ ਨੂੰ ਹੱਥ ਪਾਇਆ। ਜੇ ਫੁੱਟਬਾਲ ਲੈਣਾ, ਉਹ ਵੀ ਵਧੀਆ ਲੈਣਾ, ਮਾੜਾ ਨਹੀਂ ਲੈਣਾ, ਵੱਡਾ ਹੀ ਲੈਣਾ। ਮੁੜ ਕੇ ਉਸ ਤੋਂ ਬਾਅਦ ਮੈਂ ਇੱਕ ਕੁਦਰਤੀ ਮੈਂ ਅੰਮ੍ਰਿਤਸਰ ਦਰਬਾਰ ਸਾਹਿਬ ਗਿਆ ਸੀਗਾ, ਉਸ ਤੋਂ ਬਾਅਦ ਮੈਂ ਹੌਲਗੇਟ ਚਲ ਗਿਆ, ਉੱਥੋਂ ਮੈਨੂੰ ਇਹਨੂੰ ਇੱਕ ਹਾਕੀ ਲਿਆ ਤੀ, ਇੱਕ ਫੁੱਟਬਾਲ ਲਿਆ ਤਾ। ਚਲੋ ਇਹ ਛੋਟਾ ਹੁੰਦਾ ਘਰੇ ਵੀ ਇੱਥੇ ਮਤਲਬ ਖੇਡਦਾ ਹੁੰਦਾ ਸੀਗਾ, ਕਦੀ ਇਹਨੇ ਫੁੱਟਬਾਲ ਇੱਧਰ ਨੂੰ ਲੈ ਜਾਣਾ, ਕਦੀ ਉੱਧਰ ਨੂੰ ਲੈ ਜਾਣਾ। ਫਿਰ ਉੱਥੇ ਸਾਡੇ ਗਰਾਊਂਡ ਦਾ ਕੋਈ ਹੈ ਨਹੀਂ ਸੀ ਇੱਥੇ ਕੋਈ ਵੀ ਸਾਡੇ ਪਿੰਡ ਦੇ ਵਿੱਚ, ਤੇ ਇੱਥੇ ਬਾਹਰ ਸਾਡੇ ਉਹ ਸ਼ਮਸ਼ਾਨ ਘਾਟ ਸੀਗੀ, ਉੱਥੇ ਹੈਗੀ ਸੀਗੀ ਜਗ੍ਹਾ, ਤੇ ਇਹਨਾਂ ਨੇ ਉੱਥੇ ਜਾ ਕੇ ਖੇਡਦੇ ਰਹਿਣਾ। ਇੱਥੇ ਕਣਕਾਂ ਵੱਢੀਆਂ ਹੋਣੀਆਂ, ਬੁੱਥਿਆਂ 'ਚ ਖੇਡਦੇ ਰਹਿਣਾ। ਇਹਨਾਂ ਨੂੰ ਬੀਬੀਆਂ ਨੇ ਸਗੋਂ ਬੜਾ ਆਖਣਾ ਵੀ ਉੱਥੇ ਨਹੀਂ ਖੇਡਣੀ, ਉੱਥੇ ਨਾ ਖੇਡੋ ਜਾ ਕੇ, ਪਰ ਇਹ ਡਰਦੇ ਨਹੀਂ ਹੁੰਦੇ, ਇਹਨਾਂ ਉੱਥੇ ਜਾ ਕੇ ਖੇਡੀ ਜਾਣਾ, ਬੁੱਥਿਆਂ 'ਚ ਖੇਡੀ ਜਾਣਾ। ਮਤਲਬ ਨਾ ਗਰਾਊਂਡ ਹੁੰਦਿਆਂ ਵੀ ਪਰਮਾਤਮਾ ਦੀ ਕਿਰਪਾ ਦੇ ਨਾਲ ਇੱਥੋਂ ਤੱਕ ਪਹੁੰਚ ਗਿਆ।
ਮੈਨੂੰ ਇਹ ਦੱਸੋ, ਬਚਪਨ ਦੇ ਵਿੱਚ ਜਦੋਂ ਬੱਚਾ ਖੇਡਦਾ ਤਾਂ ਬੜੀਆਂ ਸੱਟਾਂ ਪੇਟਾਂ ਵੀ ਲੱਗ ਜਾਂਦੀਆਂ ਨੇ, ਜਿਵੇਂ ਜੇ ਹਾਕੀ ਖੇਡਦਿਆਂ ਕਦੀ ਗੁਰਜੰਟ ਦੇ ਸੱਟ ਲੱਗੀ, ਉਹ ਇਸ ਤਰ੍ਹਾਂ ਦਾ ਹੋਇਆ ਹੋਵੇ, ਜੇ ਉਸਨੇ ਜਾਂ ਕਿਸੇ ਦੇ ਲਾਤੀ ਹੋਵੇ ਜਾਂ ਕਿਸੇ ਨਾਲ ਇਸ ਤਰ੍ਹਾਂ ਦਾ ਹੋਇਆ ਮਾਹੌਲ ਬਣਿਆ ਹੋਵੇ ਕਿ ਖੇਡਦਿਆਂ ਹੀ ਆਪਣੇ ਵੱਜੀ ਹੋਵੇ ਹਾਕੀ ਦੇ ਵਿੱਚ?
ਨਹੀਂ, ਮੈਂ ਪਰਮਾਤਮਾ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਂਗਾ ਵੀ ਜਦੋਂ ਤੋਂ ਵੀ ਇਹ ਹਾਕੀ ਇਹਨੇ ਖੇਡਣੀ ਸ਼ੁਰੂ ਕੀਤੀ ਹੈਗੀ, ਪਰਮਾਤਮਾ ਦੀ ਇੰਨੀ ਕਿਰਪਾ ਰਹੀ ਹੈ ਵੀ ਮਹਾਰਾਜ ਨੇ ਇਹਨੂੰ ਸੱਟਾਂ ਚੋਟਾਂ ਤੋਂ ਬਚਾਇਆ। ਅਸੀਂ ਸ਼ੁਰੂ ਤੋਂ ਹੀ ਸਵੇਰੇ ਵੀ ਜਦੋਂ ਗੁਰਦੁਆਰਾ ਸਾਹਿਬ ਜਾਂਦੇ ਹਾਂ ਨਾ, ਇਹਨਾਂ ਦੀ ਅਰਦਾਸ ਇਹੀ ਕਰਦੇ ਆਂਗੇ, ਪੂਰੀ ਟੀਮ ਦੀ ਅਰਦਾਸ ਕਰੀਦੀ, ਸਾਰਿਆਂ ਦੀ ਅਰਦਾਸ ਕਰੀਦੀ ਵੀ ਪਰਮਾਤਮਾ ਇਹਨਾਂ ਨੇ ਖੇਡਣਾ, ਸੱਟਾਂ ਚੋਟਾਂ ਤੋਂ ਬਚਾਈਂ ਇਹਨੂੰ, ਇਹਦਾ ਆਪਣਾ ਮਿਹਰਬਾਨੀ।
ਨੈਸ਼ਨਲ ਲੈਵਲ ਤੇ ਅੱਜ ਮੈਚ ਹੋ ਰਹੇ ਨੇ, ਬਾਹਰ ਵਿਦੇਸ਼ ਦੀ ਧਰਤੀ ਤੇ ਵੀ ਧੁੰਮਾਂ ਪਾ ਰਹੇ ਨੇ ਤੇ ਪੰਜਾਬ ਦਾ ਨਾਮ ਵੀ ਰੋਸ਼ਨ ਹੋ ਰਿਹਾ ਹੈ। ਕਿਸਾਨ ਦਾ ਪੁੱਤ ਹੈ, ਤਾਂ ਸੋਚਿਆ ਸੀ ਕਦੀ ਕਿ ਇੱਥੋਂ ਤਾਈਂ ਪਹੁੰਚਾਇਆ ਜਾਏਗਾ? ਰੱਬ ਨੇ ਬਹੁਤ ਸੁਣੀ ਹੈ ਆਪਣੀ ਤਾਂ ਹੁਣ।
ਨਹੀਂ ਜੀ, ਅਸੀਂ ਤਾਂ ਕਦੀ ਸੋਚਿਆ ਹੀ ਨਹੀਂ। ਅਸੀਂ ਤੇ ਕੀ ਕਹਿੰਦੇ ਹੁੰਦੇ ਆ, ਵਾਹੀ ਦੇ ਵਿੱਚ ਹੀ ਲੀਨ ਸੀਗੇ। ਤੇ ਚਲੋ ਇਹ ਉਹ ਪਰਮਾਤਮਾ ਦੀ ਦੇਣ ਹੈਗੀ ਜਾਂ ਨਾਨਕ ਦੀ ਦੇਣ ਹੈ ਜਾਂ ਇਹਦੀ ਆਪਣੀ ਹਿੰਮਤ ਹੈਗੀ ਵੀ ਆਪਣੀ ਹਿੰਮਤ ਦੇ ਨਾਲ ਹੀ ਇੱਥੋਂ ਤੱਕ ਪਹੁੰਚਿਆ। ਜੇ ਮੈਂ ਕਹਾਂ ਨਾ ਵੀ ਮੈਂ ਇਹਦੇ ਮਗਰ ਬਹੁਤ ਜ਼ਿਆਦਾ ਮਿਹਨਤ ਕੀਤੀ ਹੈਗੀ, ਨਹੀਂ, ਇਹ ਆਪਣੇ ਸਿਰ ਬਸੇਰ ਹੀ ਇਹੋ ਵੀ ਇਹਨੂੰ ਚੰਗੀ ਸੁਸਾਇਟੀ ਮਿਲੀ ਗਈ ਹੈਗੀ ਤੇ ਇਹ ਆਪਣੇ ਆਪ ਹੀ ਅੱਗੇ ਵਧਿਆ ਵਗਾ। ਹਾਂ।
ਤਾਂ ਸਰਦਾਰ ਸਾਹਿਬ, ਮੈਨੂੰ ਇਹ ਦੱਸੋ, ਜਦੋਂ ਪਹਿਲੀ ਵਾਰ ਜਿੱਤ ਕੇ ਆਏ ਸੀ ਤਾਂ ਕੀ ਮਾਹੌਲ ਬਣਿਆ ਸੀ ਪਿੰਡ ਦੇ ਵਿੱਚ? ਕਿਉਂਕਿ ਪਿੰਡ ਦਾ ਨਾਮ ਰੋਸ਼ਨ ਹੋਇਆ, ਪੰਜਾਬ ਦਾ ਨਾਮ ਰੋਸ਼ਨ ਹੋਇਆ, ਤਾਂ ਪਿੰਡ ਦਾ ਕੀ ਮਾਹੌਲ ਸੀ? ਕਿਉਂਕਿ ਪਹਿਲੀ ਵਾਰ ਜਿੱਤ ਕੇ ਆਉਣਾ, ਟਰਾਫੀ ਲੈ ਕੇ ਆਏ ਸੀ ਜਦੋਂ ਗੁਰਜੰਟ, ਤਾਂ ਕਿਸ ਤਰ੍ਹਾਂ ਦਾ ਮਾਹੌਲ ਸੀ?
ਵੇਖੋ ਜੀ, ਸਾਡਾ ਵਿਰਕ ਪਰਿਵਾਰ ਜਿਹੜਾ ਕਿ ਨਹੀਂ ਬੜਾ ਵੱਡਾ ਪਰਿਵਾਰ ਹੈਗਾ। ਸਾਰੇ ਪਰਿਵਾਰ ਨੇ ਉਦੋਂ ਸਾਰੇ ਪਿੰਡ ਨੇ ਹੀ, ਜਿੰਨੇ ਵੀ ਸਾਡੀ ਬਰਾਦਰੀ ਹੈਗੀ, ਸਾਰਿਆਂ ਨੇ ਹੀ, ਮਤਲਬ ਬੜੇ ਉਤਸ਼ਾਹ ਦੇ ਨਾਲ ਇਹਦਾ ਸਵਾਗਤ ਕੀਤਾ ਸੀਗਾ। ਸਾਰੇ ਇੱਥੇ ਜਦੋਂ ਇੱਥੇ ਆਏ ਹੈਗੇ ਤੇ ਸਾਰਾ ਪਿੰਡ ਹੀ ਇੱਥੇ ਹਾਰ ਫੜ ਕੇ ਖਲੋਤਾ ਸੀਗਾ। ਅਸੀਂ ਉਹ ਜਦੋਂ ਇਹਨੂੰ ਗੱਡੀ 'ਚ ਬਿਠਾ ਕੇ ਲਿਆਂਦਾ ਵਾ ਉੱਥੋਂ ਏਅਰਪੋਰਟ ਤੋਂ, ਦਰਬਾਰ ਸਾਹਿਬ ਤੋਂ, ਤੇ ਸਾਰਾ ਪਿੰਡ ਹੀ ਅੱਗੇ ਖੜਾ ਸੀਗਾ, ਸਾਰੇ ਸਾਡੇ ਰਿਸ਼ਤੇਦਾਰ ਜਿੰਨੇ ਵੀ ਸਾਰੇ ਹੀ। ਤੇ ਇਸੇ ਤਰ੍ਹਾਂ ਹੀ ਅਸੀਂ ਕਹਿੰਦੇ ਵੀ ਪਰਮਾਤਮਾ ਕਿਰਪਾ ਕਰ, ਐਰਕੀ ਵੀ ਉਹੀ ਮਾਹੌਲ ਬਣਾ ਤੇ ਅਸੀਂ ਧੰਨਵਾਦ ਕਰੀਏ।
ਮੈਚ ਸ਼ੁਰੂ ਹੋਣ ਤੋਂ ਪਹਿਲਾਂ ਤੁਹਾਡੇ ਨਾਲ ਜਾਂ ਪਰਿਵਾਰ ਦੇ ਮੈਂਬਰਾਂ ਨਾਲ ਫੋਨ ਤੇ ਗੱਲਬਾਤ ਹੁੰਦੀ ਹੈ ਗੁਰਜੰਟ ਦੀ ਬਾਹਰੋਂ?
ਹਾਂ, ਹੁੰਦੀ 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 ਹੈਗੀ। ਉਹਦੇ ਇੱਕ ਹੈਗੀ ਆ ਵੀ ਜਦੋਂ ਵੀ ਉਹਨੇ ਮੈਚ ਖੇਲਣ ਜਾਣਾ ਵਗਾ, ਉਹਨੇ ਫੋਨ ਜ਼ਰੂਰ ਕਰਨਾ। ਜਦੋਂ ਵੀ ਅੱਜ ਸਵੇਰੇ ਮੇਰੇ ਫੋਨ 'ਤੇ ਗੱਲ ਹੋ ਗਈ ਹੈਗੀ ਤੇ ਚਲੋ ਅਸੀਂ ਰਾਜੀ ਬਾਈ ਦੱਸੀ ਉਹਨਾਂ ਨੂੰ ਕੀਤਾ ਅਸੀਂ, ਚਲੋ ਵੀ ਤਗੜੇ ਹੋ ਜਾਓ ਤੁਸੀਂ, ਖੇਡੋ ਤੇ ਚਲੋ ਅਸੀਂ ਤੁਹਾਡੇ ਪਰਮਾਤਮਾ ਤੁਹਾਡੇ ਨਾਲ ਹੈਗਾ, ਤਗੜੇ ਹੋ, ਮਤਲਬ ਕੌਨਫੀਡੈਂਸ ਲੂਜ਼ ਨਹੀਂ ਕਰ, ਤਗੜੇ ਮਿਹਨਤ ਕਰੋ, ਫਲ ਪਰਮਾਤਮਾ ਦੇ ਹੱਥ 'ਚ ਹੈ।
ਸਰ, ਮੈਨੂੰ ਇਹ ਦੱਸੋ, ਹਾਰ ਜਿੱਤ ਤਾਂ ਦੋ ਚੀਜ਼ਾਂ ਨੇ, ਪਹਿਲੂ ਨੇ, ਤਾਂ ਹੁਣ ਜਦੋਂ ਮੈਚ ਹਾਰੇ ਸੀ ਦਿਲ ਉਦਾਸ ਹੋਇਆ ਸੀ ਕਿ ਅਸੀਂ ਬਹੁਤ ਨੇੜੇ ਜਾ ਕੇ ਹਾਰੇ ਹਾਂ ਮੈਚ ਦੇ, 5-3 ਨਾਲ, ਸੌਰੀ 2-3 ਨਾਲ ਹਾਰੇ ਸੀ ਮੈਚ, ਤਾਂ ਕਿੰਨਾ ਕੁ ਉਦਾਸੀ ਸੀ ਮਨ ਦੇ ਵਿੱਚ ਗੁਰਜੰਟ ਦੇ ਵੀ ਔਰ ਪਰਿਵਾਰ ਦੇ ਵੀ?
ਨਹੀਂ ਹੈ, ਸਾਨੂੰ ਥੋੜ੍ਹਾ ਫਰਕ ਤਾਂ ਪੈਂਦਾ ਵਗਾ। ਜੇ ਅਸੀਂ ਆਖੀਏ ਨਾ ਵੀ ਜੋ ਮੈਚ ਜਿੱਤਣ ਦੀ ਖੁਸ਼ੀ ਹੁੰਦੀ ਹੈਗੀ ਉਹ ਥੋੜ੍ਹੀ ਅਲੱਗ ਹੁੰਦੀ ਆ, ਪਰ ਜਦੋਂ ਅਸੀਂ ਮੈਚ ਹਾਰਦੇ ਹੈਗੇ, ਪਰ ਅਸੀਂ ਹਾਰ ਨੂੰ ਮੰਨਦੇ ਨਹੀਂ ਗੇ। ਸਾਡੇ ਕੋਲ ਇੱਕ ਮੈਚ ਹੋਰ ਹੈਗਾ ਵਗਾ। ਹਾਂਜੀ, ਤੇ ਜੇ ਬੰਦਾ ਹਾਰ ਹੀ ਮੰਨ ਗਿਆ ਤਾਂ ਫਿਰ ਜਿੱਤੂ ਤੱਕ ਅਸੀਂ ਹਾਰ ਨਹੀਂ ਮੰਨਣੀ, ਬਸ ਜਿੱਤਾਂਗੇ।
ਅੱਜ ਵੀ ਦੁਆਵਾਂ ਹੋ ਰਹੀਆਂ ਨੇ, ਪੂਰੇ ਭਾਰਤ ਦੇ ਵਿੱਚ ਹੀ ਦੁਆਵਾਂ ਹੋ ਰਹੀਆਂ ਨੇ ਕਿ ਮੈਚ ਆਇਆ ਤਾਂ ਸਾਡੇ ਸੋਨੇ ਦਾ ਨਹੀਂ ਮੈਡਲ ਤਾਂ ਬ੍ਰੌਂਜ਼ ਮੈਡਲ ਤਾਂ ਭਾਰਤ ਦੀ ਝੋਲੀ ਪੈਣਾ ਚਾਹੀਦਾ। ਬਹੁਤ ਦੁਆਵਾਂ ਹੋ ਰਹੀਆਂ ਨੇ ਪੂਰੇ ਭਾਰਤ ਦੇ ਵਿੱਚ।
ਵੇਖੋ ਜੀ, 140 ਕਰੋੜ ਦੀ ਸਾਡੀ ਆਬਾਦੀ ਹੈਗੀ, ਸਾਰੇ ਅਰਦਾਸਾਂ ਕਰਨ ਡੇ। ਚਲੋ ਸਾਡਾ ਤੇ ਗੁਰਜੰਟ ਖੇਡਦਾ ਵਗਾ, ਚਲੋ ਅਸੀਂ ਤੇ ਅਰਦਾਸਾਂ ਕਰਨੀਆਂ ਹੀ ਆ। ਇਹ ਸਾਡੇ ਗ੍ਰੰਥੀ ਸਾਹਿਬ ਬਾਬਾ ਜੀ ਪਿੰਡ ਦੇ ਬੈਠੇ ਹੈਗੇ, ਇਹ ਵੀ ਅਰਦਾਸਾਂ ਕਰਨ ਡਏ ਹੈਗੇ ਤੇ ਸਾਰੇ ਅਰਦਾਸਾਂ ਕਰਨ ਡੇ, ਪਰਮਾਤਮਾ ਕਿਸੇ ਦੀ ਤਾਂ ਸੁਣੂਗਾ ਨਾ ਵੀ ਇੰਨੀ ਬੱਚਿਆਂ ਨੇ ਮਿਹਨਤ ਕੀਤੀ ਹੈਗੀ, ਇੰਨੇ ਟਫ ਮੈਚ ਖੇਡ ਕੇ ਇੱਥੋਂ ਤੱਕ ਪਹੁੰਚੇ ਹੈਗੇ, ਤੇ ਚਲੋ ਪਰਮਾਤਮਾ ਆਪੇ ਕਰੂਗਾ, ਇਹ ਤਾਂ ਉਹਦਾ ਕੰਮ ਹੈਗਾ, ਫਿਕਰ ਹੈ ਉਹਨੂੰ।
ਨਿੱਜੀ ਸਵਾਲ ਹੈ ਜੀ, ਗੁਰਜੰਟ ਦਾ ਮਾਂ ਨਾਲ ਪਿਆਰ ਜ਼ਿਆਦਾ ਤੇ ਆਪਣੇ ਪਿਤਾ ਜੀ ਨਾਲ ਪਿਆਰ ਜ਼ਿਆਦਾ ਹੈ? ਕਿਉਂਕਿ ਹਮੇਸ਼ਾ ਹੀ ਬਾਪ ਜਿਹੜਾ ਸਹਾਰਾ ਬਣਦਾ ਤੇ ਮਾਂ ਜਿਹੜੀ ਹੈ ਦੁਲਾਰ ਦਿੰਦੀ ਹੈ, ਤਾਂ ਕਿਹਦੇ ਨਾਲ ਜ਼ਿਆਦਾ?
ਵੇਖੋ ਜੀ, ਮਾਂ ਦੇ ਨਾਲ ਤਾਂ ਜ਼ਿਆਦਾ ਹੁੰਦਾ ਹੋਗਾ, ਮੰਮੀ ਨਾਲ ਜ਼ਿਆਦਾ ਹੁੰਦਾ ਹੋਗਾ। ਜਿਹੜੀ ਗੱਲ ਉਹਨੇ ਮੰਮੀ ਨਾਲ ਕਰ ਲੈਣੀ ਹੈ ਕਿ ਸਾਡੇ ਨਾਲ ਕਈ ਨਹੀਂ ਵੀ ਕਰਨੀ, ਤੇ ਚਲੋ ਹੁੰਦਾ ਇੱਦਾਂ।
ਤੇ ਚਲੋ ਪਿਆਰ ਉਹਦਾ ਸਾਰਿਆਂ ਨਾਲ ਹੀ ਬਹੁਤ ਜ਼ਿਆਦਾ ਵਗਾ। ਹਾਂ, ਬੜਾ ਮਾਣ ਸਤਿਕਾਰ, ਚਲੋ ਪਿਆਰ ਮਤਲਬ ਜਿੱਦਾਂ ਹੁਣ ਸ਼ੁਰੂ ਤੋਂ ਹੀ ਜ਼ਿਆਦਾਤਰ ਬਾਹਰ ਰਿਹਾ ਵਗਾ, ਜਿਹੜਾ ਬੱਚਾ ਥੋੜ੍ਹਾ ਬਾਹਰ ਰਵੇ ਹਰ ਇੱਕ ਜੀਅ ਦਾ ਉਹਦੇ ਨਾਲ ਪਿਆਰ ਜ਼ਿਆਦਾ ਹੁੰਦਾ ਤੇ ਉਹਦਾ ਵੀ ਘਰ ਦੇ ਵਿੱਚ ਪਿਆਰ ਜ਼ਿਆਦਾ ਹੁੰਦਾ। ਹਾਂ, ਘਰਾਂ 'ਚ ਲਗਾਤਾਰ ਘਰ ਦੇ ਰਹਿਣਾ ਕਈ ਗੱਲਾਂ ਹੋ ਜਾਂਦੀਆਂ, ਪਰ ਉਹ ਹੁਣ ਬਾਹਰ ਰਹਿਣੇ ਕਰਕੇ ਉਹ ਮਤਲਬ ਵੀ ਬਹੁਤ ਜ਼ਿਆਦਾ ਪਿਆਰ ਕਰਦਾ, ਪਰਿਵਾਰ ਵੀ ਬਹੁਤ ਜ਼ਿਆਦਾ ਉਹਨੂੰ ਮਾਣ ਦਿੰਦਾ।
ਪਰਿਵਾਰ ਦੇ ਸਾਥ ਤੋਂ ਬਿਨਾਂ ਤੇ ਉਸ ਰੱਬ ਦੇ ਅਟੁੱਟ ਵਿਸ਼ਵਾਸ ਤੋਂ ਬਿਨਾਂ, ਰੱਬ ਦੀਆਂ ਅਰਦਾਸਾਂ ਤੋਂ ਬਿਨਾਂ ਕੋਈ ਵੀ ਚੀਜ਼ ਨਹੀਂ ਮਿਲਦੀ ਹੈ। ਤਾਂ ਕਿੰਨਾ ਕੁ ਵਿਸ਼ਵਾਸ ਆ ਹੁਣ ਵੀ ਰੱਬ ਦੇ ਵਿੱਚ ਗੁਰਜੰਟ ਨੂੰ, ਅੱਜ ਜਿਹੜਾ ਫਰਸ਼ ਤੋਂ ਅਰਸ਼ ਤੇ ਪਹੁੰਚਾ ਤਾ ਹੈ, ਤਾਂ ਕਿੰਨਾ ਕੁ ਵਿਸ਼ਵਾਸ ਰੱਖਦਾ ਗੁਰਜੰਟ ਰੱਬ?
ਵੇਖੋ, ਉਹ ਵੀ ਉਹਨੇ ਜਦੋਂ ਕਿਤੇ ਜਾਂਦਾ ਕਿ ਨਹੀਂ, ਉਹਦੇ ਗੁਟਕਾ ਸਾਹਿਬ ਉਹਦੇ ਬੈਗ ਦੇ ਵਿੱਚ ਹੁੰਦਾ। ਉੱਥੇ ਬਹਿ ਕੇ ਵੀ ਮੈਂ ਉਹਨੂੰ ਇਹ ਨਹੀਂ ਕਿਹਾ ਵੀ ਤੂੰ ਖੇਡ ਜਾਂ ਪ੍ਰੈਕਟਿਸ ਕਰ। ਮੈਂ ਜਦੋਂ ਵੀ ਮੇਰੀ ਉਹਦੇ ਨਾਲ ਗੱਲ ਹੁੰਦੀ ਹੈਗੀ, ਇਹੋ ਹੀ ਹੁੰਦੀ ਹੈ ਵੀ ਪਰਮਾਤਮਾ ਦਾ ਨਾਮ ਲਿਆ ਕਰੋ, ਬਸ ਪਾਠ ਕਰਿਆ ਕਰੋ। ਤੇ ਜਦੋਂ ਉਹਨੇ ਇੱਥੇ ਵੀ ਆਉਣਾ, ਇੱਥੇ ਇੱਕ ਰਾਤ ਰਹਿ ਕੇ ਅਗਲੇ ਦਿਨ ਨਹਾ ਧੋ ਕੇ ਉਹਨੇ ਪਹਿਲਾਂ ਦਰਬਾਰ ਸਾਹਿਬ ਜਾਣਾ, ਮੱਥਾ ਟੇਕ ਕੇ ਤੇ ਫੇਰ ਕਿਸੇ ਪਾਸੇ ਜਾਣਾ ਉਹਨੇ। ਉਹਦੀ ਵੀ ਪਰਮਾਤਮਾ ਨਾਲ ਸ਼ਰਧਾ ਬੜੀ ਉਹਦੀ ਵੀ। ਹਾਂ।
ਤਾਂ ਲਾਸਟ ਸਵਾਲ ਹੈ ਜੀ ਮੇਰਾ। ਬਹੁਤ ਸਾਰੇ ਸਾਡੇ ਧੀਆਂ ਪੁੱਤ ਨੇ, ਬਹੁਤ ਸਾਰੇ ਪੰਜਾਬ ਦੇ ਪੁੱਤ ਨੇ ਜਾਂ ਬਹੁਤ ਸਾਰੇ ਮਾਝੇ ਨਾਲ ਜੁੜੇ ਹੋਏ ਨੇ ਜਾਂ ਜਿਹੜੇ ਮਾਝੇ ਦੀ ਧਰਤੀ ਤੋਂ ਨੇ, ਬਹੁਤਿਆਂ ਦਾ ਸੁਪਨਾ ਹੁੰਦਾ ਕਿ ਅਸੀਂ ਵੀ ਇਸ ਲੈਵਲ ਤੇ ਪਹੁੰਚੀਏ। ਤਾਂ ਰੱਬ ਨੇ ਸਾਡੇ ਗੁਰਜੰਟ ਵੀਰ ਨੂੰ ਤਾਂ ਬਹੁਤ, ਸਾਨੂੰ ਵੀ ਮਾਣ ਹੈ ਇਹੋ ਜਿਹੇ ਪੁੱਤ ਤੇ, ਸਾਡੇ ਭਰਾ ਤੇ ਮਾਣ ਹੈ, ਬਹੁਤ ਸਾਰੇ ਪੰਜਾਬੀਆਂ ਨੂੰ ਮਾਣ ਹੈ ਤੇ ਭਾਰਤ ਵਾਸੀਆਂ ਨੂੰ ਵੀ ਮਾਣ ਹੈ। ਤਾਂ ਕੀ ਅਪੀਲ ਲਾਉਣੀ ਚਾਹੁੰਦੇ ਹੋ ਜਿਨ੍ਹਾਂ ਦੇ ਸੁਪਨੇ ਪੂਰੇ ਨਹੀਂ ਹੁੰਦੇ ਪਰ ਹਿੰਮਤ ਹਾਰ ਜਾਂਦੇ ਨੇ ਉਹ?
ਨਹੀਂ, ਹਿੰਮਤ ਹਾਰਨੀ ਨਹੀਂ ਚਾਹੀਦੀ। ਜੇ ਆਪਾਂ ਹਿੰਮਤ ਹਾਰ ਗਏ ਤਾਂ ਫਿਰ ਆਪਾਂ ਅੱਗੇ ਕਿੱਦਾਂ ਵਧਾਂਗੇ? ਹਿੰਮਤ ਨਹੀਂ ਹਾਰਨੀ ਚਾਹੀਦੀ, ਕੌਨਫੀਡੈਂਸ ਲੂਜ਼ ਕਦੇ ਨਹੀਂ ਕਰਨਾ ਚਾਹੀਦਾ। ਚਲੋ ਇਹਦੇ ਵੱਲ, ਗੁਰਜੰਟ ਵੱਲ ਦੇਖ ਕੇ ਹੋਰ ਵੀ ਬੱਚਿਆਂ ਦਾ ਬੜਾ ਉਤਸ਼ਾਹ ਵਧਿਆ ਵਗਾ। ਬੜੇ ਵੈਸੇ ਇਸ ਲਾਈਨ 'ਚ ਚੱਲੇ ਹੈਗੇ, ਅਸੀਂ ਤੇ ਉਹਨਾਂ ਨੂੰ ਵੀ ਚਲੋ ਦੱਸਦੇ ਆਂਗੇ, ਚਲੋ ਇਹ ਤਗੜੇ ਹੋ ਕੇ ਮਿਹਨਤ ਕਰੋ, ਮਿਹਨਤ ਦਾ ਹੀ ਫਲ ਪਰਮਾਤਮਾ ਦਿੰਦਾ ਵਗਾ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਤਾਂ ਜ਼ਰੂਰ ਜੀ, ਮਾਝੇ ਦੀ ਧਰਤੀ ਦਾ ਪੁੱਤ ਹੈ ਸਾਡਾ ਗੁਰਜੰਟ ਵੀਰ ਆ, ਜਿੱਥੇ ਪੂਰੇ ਭਾਰਤ ਨੂੰ ਮਾਣ ਹੈ, ਪੰਜਾਬ ਨੂੰ ਮਾਣ ਹੈ ਜਾਂ ਮਾਝੇ ਨੂੰ ਮਾਣ ਹੈ, ਉੱਥੇ ਹੀ ਉਹਨਾਂ ਦੇ ਪਰਿਵਾਰ ਨੂੰ ਵੀ ਮਾਣ ਹੈ। ਪਿੰਡ ਦੇ ਵਿੱਚ ਵੀ ਗੁਰਜੰਟ ਦਾ ਇਸ ਵਾਰੀ ਪੂਰਾ ਮਾਣ ਸਨਮਾਨ ਹੋ ਰਿਹਾ ਹੈ। ਓਲੰਪਿਕ ਦੇ ਵਿੱਚ ਧੂਮਾਂ ਪਾ ਰਹੀ ਹੈ ਸਾਡੀ ਹਾਕੀ ਟੀਮ। ਤਾਂ ਪਰਿਵਾਰ ਸਾਡੇ ਨਾਲ ਬੈਠਾ ਹੋਇਆ, ਦਾਦਾ ਜੀ ਨਾਲ ਗੱਲਬਾਤ ਜ਼ਰੂਰ ਕਰਾਂਗੇ, ਕਿਉਂਕਿ ਦਾਦੇ ਦਾ ਤੇ ਪੋਤੇ ਦਾ ਬਹੁਤ ਪਿਆਰ ਹੁੰਦਾ ਹੈ। ਤਾਂ ਹਮੇਸ਼ਾ ਹੀ ਦਾਦੇ ਦੇ ਨਾਲ ਖੇਡ ਕੇ ਜਿਹੜਾ ਪੋਤਾ ਜਵਾਨ ਹੁੰਦਾ। ਤਾਂ ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਜੀ ਤੇ ਹਾਂਜੀ, ਮੈਨੂੰ ਇਹ ਦੱਸੋ, ਕਿਹੋ ਜਿਹਾ ਸੁਭਾਅ ਹੈ ਗੁਰਜੰਟ ਵੀਰ ਦਾ?
ਬਹੁਤ ਬਹੁਤ ਖੁਸ਼ੀ ਆ ਜੀ। ਵੈ ਬਹੁਤ ਹੀ ਘੱਟ ਕਿਸੇ ਬੱਚੇ ਦਾ ਹੁੰਦਾ, ਕਿਉਂ ਸਾਡੇ ਹੱਥਾਂ 'ਚ ਜੰਮਿਆ, ਸਾਡੇ ਹੱਥਾਂ 'ਚ ਪਲਿਆ ਤੇ ਉਹ ਹਰ ਜੀਅ ਨਾਲ, ਸਾਡੇ ਨਾਲ ਤੇ ਮੇਰੇ ਨਾਲ ਤੇ ਹੱਦੋਂ ਵੱਧ ਆ। ਕਿਉਂ ਬਾਪੂ ਜੀ ਆ ਮੈਂ ਤੇ ਮੇਰੀ ਇੱਜ਼ਤ ਮਾਣ ਵੀ ਕਰਦਾ ਤੇ ਬਾਕੀ ਨਗਰ ਸਾਰੇ ਨਾਲ ਬਹੁਤ ਇੱਜ਼ਤ ਮਾਣ ਹੈ ਤੇ ਨਗਰ ਵੀ ਉਹਦੀਆਂ ਸੁੱਖਾਂ ਮੰਗਦਾ, ਇੰਡੀਆ ਸੁੱਖਾਂ ਮੰਗਦਾ ਸਾਰਾ ਹੀ। ਵੀ ਸੁਭਾਅ ਵੱਲੋਂ ਜੇ ਸੁਭਾਅ ਚੰਗਾ ਨਾ ਹੋਵੇ ਫਿਰ ਇੱਥੇ ਰੱਬ ਪਹੁੰਚਾਉਂਦਾ ਨਹੀਂ।
ਮੈਨੂੰ ਇਹ ਦੱਸੋ, ਤੁਸੀਂ ਆਪਣੇ ਪੋਤੇ ਨੂੰ ਕਿਸ ਨਾਮ ਨਾਲ ਬੁਲਾਉਂਦੇ ਹੋ? ਪੂਰੀ ਦੁਨੀਆ ਤਾਂ ਗੁਰਜੰਟ ਸਿੰਘ ਬੁਲਾ ਰਹੀ ਹੈ, ਤੁਸੀਂ ਕਿਸ ਨਾਮ ਨਾਲ ਬੁਲਾਉਂਦੇ ਹੋ?
ਅਸੀਂ ਤੇ ਇੰਨਾ ਮਨ ਹੀ ਖੁਸ਼ੀ ਇੰਨਾ ਜ਼ਿਆਦਾ ਵੀ ਅਰਦਾਸਾਂ ਹੀ ਕਰਨ ਰਹੇ ਸਵੇਰ ਦੀ ਵੀ ਇੰਡੀਆ ਨੂੰ ਭੱਲ ਲੈ ਕੇ ਆਉਣ, ਇੰਡੀਆ ਦਾ ਨਾਮ ਉੱਚਾ ਕਰਨ ਤੇ ਰੱਬ ਉਹਨਾਂ ਨੂੰ ਅੱਜ ਜਿੱਤ ਦੇਵੇ ਤੇ ਅਸੀਂ ਖੁਸ਼ੀ ਦੇ ਭੰਗੜੇ ਪਾਈਏ।
ਆਂਹਦੇ ਮੂਲ ਨਾਲੋਂ ਵਿਆਜ ਵੀ ਜ਼ਿਆਦਾ ਪਿਆਰਾ ਹੁੰਦਾ ਜੀ, ਤੇ ਤੁਹਾਡਾ ਇਹ ਵਿਆਜ ਹੈ ਮੇਰੇ ਖਿਆਲ ਨਾਲ। ਤਾਂ ਕਿੰਨਾ ਕੁ ਮਾਣ ਮਹਿਸੂਸ ਹੋ ਰਿਹਾ ਇਸ ਵੇਲੇ, ਪੂਰੀ ਭਾਰਤ ਦੇ ਵਿੱਚ ਨਹੀਂ, ਪੂਰੀ ਦੁਨੀਆ ਦੇ ਵਿੱਚ ਨਾਮ ਬਣਾਇਆ ਹੈ।
ਪੋਤਰੇ ਹੋਰ ਵੀ ਹੁੰਦੇ ਆ ਸਾਰੇ ਵੀ, ਹੋਰ ਮੇਰੇ ਪੰਜ ਬੇਟੇ ਵੱਡੇ ਦੇ ਆ, ਚਾਰ ਤਿੰਨ ਮੇਰੇ ਆ, ਪਰ ਇਹਦੇ ਨਾਲ ਹਰ ਇੱਕ ਦਾ ਪਿਆਰ ਵੱਧ ਆ। ਪਿਆਰ ਬਣਾਈ ਦਾ ਆਪਣੇ ਸੁਭਾਅ ਨਾਲ, ਆਪਣੀ ਅਕਲ ਨਾਲ।
ਜਦੋਂ ਗੁਰਜੰਟ ਛੋਟਾ ਸੀ ਸਾਡਾ ਵੀਰ, ਤਾਂ ਦਾਦੇ ਨਾਲ ਕਿਸ ਤਰ੍ਹਾਂ ਖੇਡਦਾ ਸੀ, ਕਿਵੇਂ ਰਹਿੰਦਾ ਸੀ?
ਤਕਰੀਬਨ ਇਹ ਮੈਨੂੰ ਰਾਤ ਨੂੰ ਕੋਸ਼ਟ ਕਰਦਾ ਸੀ ਵੀ ਮੈਂ ਸੌਣਾ ਬਾਪੂ ਨਾਲ।
ਹੁਣ ਫੋਨ ਤੇ ਗੱਲ ਹੁੰਦੀ ਹੈ?
ਹੁੰਦੀ ਆ। ਮੈਂ ਚਾਰ ਕੁ ਦਿਨ ਅਨੰਦਪੁਰ ਸਾਹਿਬ ਚਲੇ ਗਿਆ ਇਹਦੀਆਂ ਅਰਦਾਸਾਂ ਕਰਨ। ਅੱਛਾ ਜੀ। ਹੁਣ ਨਹੀਂ ਹੋਈ, ਦੋ ਚਾਰ ਦਿਨ ਹੋਏ ਆ। ਤੇ ਪਹਿਲੋਂ ਜਦੋਂ ਆਉਂਦਾ, ਉਹਨੇ ਪਹਿਲੋਂ ਮੈਨੂੰ ਹੀ ਮਿਲਣਾ, ਜੱਫੀ ਪਾ ਕੇ ਮਿਲਣਾ। ਬੜੀ ਸ਼ਰਧਾ ਤੇ ਬੜਾ ਮਾਣ ਕਰਦਾ, ਹੱਦੋਂ ਵੱਧ ਮਾਣ ਤੇ।
ਤੇ ਪੋਤੇ ਨੂੰ ਪਹਿਲਾ ਖਿਡੌਣਾ ਜਿਹੜਾ ਲੈ ਕੇ ਦਿੱਤਾ ਸੀ, ਕਿਹੜਾ ਸੀ ਉਹ ਖਿਡੌਣਾ?
ਚਿਰ ਬੜਾ ਹੋ ਗਿਆ। ਬਾਜ਼ੀਆਂ ਹੀ ਹੁੰਦੀਆਂ, ਬਾਜ਼ੀ ਕੋਈ ਲੈ ਬਾਜ਼ੀ ਕੋਈ ਲੈ ਤੀ ਉਹ।
ਮੇਲੇ ਦੇ ਵਿੱਚ ਬਾਜ਼ੀਆਂ।
ਬਾਕੀ ਸ਼ੌਂਕ ਸੀ ਉਹਨੂੰ। ਜੀ। ਤੇ ਸ਼ੌਂਕ ਦਾ ਰੱਬ ਨੇ ਉਹਨੂੰ ਮਾਣ ਦੇ ਦਿੱਤਾ। ਸੋਹਣੀ ਨੌਕਰੀ ਮਿਲ ਗਈ ਆ। ਇਹ ਹੁਣ ਤੁਹਾਨੂੰ ਪਤਾ ਪਿਆ SDM ਬਣਨਾ ਅੱਜ ਕੱਲ੍ਹ ਕਿਤੇ ਸੌਖੀ ਗੱਲ ਹੈ? ਬੜੀ ਤਗੜੀ ਗੱਲ ਹੈ। ਜੀ। ਸਾਰੀ ਬੰਦਾ 30 ਸਾਲ ਪੜ੍ਹਦਾ ਰਵੇ ਤੇ ਫਿਰ ਵੀ ਕਰਮਾਂ 'ਚ ਹੋਵੇ ਤੇ ਨੇਪਰੇ ਚੜ੍ਹਦਾ। ਤੇ ਗੁਰੂ ਸਾਹਿਬਾਂ ਦੀ ਦੇਣ ਆ ਤੇ ਜਿੱਡੀ ਵੱਡੀ ਪੋਸਟ ਉਹਨੂੰ ਵਧੀਆ ਮਿਲ ਗਈ ਸਾਨੂੰ, ਤੇ ਉਹਦੀ ਬੜੀ ਖੁਸ਼ੀ ਆ। ਤੇ ਐਤਕੀਂ ਵੀ ਜਿੱਤ ਦਵੇ ਰੱਬ ਤੇ ਕੁਛ ਨਾ ਕੁਛ ਹੋਰ ਸਰਕਾਰਾਂ ਦੇਣ। ਜੀ। ਤੇ ਅਸੀਂ ਵੀ ਖੁਸ਼ੀਆਂ ਦੇ ਭੰਗੜੇ ਪਾਈਏ। ਤੇ ਇਹ ਤੇ ਹੁਣ ਘੰਟਾ ਡੇਢ ਘੰਟਾ ਬਾਅਦ ਸੁਰਤੀ ਉੱਥੇ ਹੀ ਟਿਕੀ ਆ।
ਮੈਚ ਤੇ ਹੀ ਆ।
ਮੈਚ ਤੇ ਹੀ ਆ।
ਕਿੰਨੀਆਂ ਕੁ ਦੁਆਵਾਂ ਦੇ ਰਹੇ ਹੋ?
ਬਹੁਤ, ਬਹੁਤ, ਸਾਰਾ ਨਗਰ ਹੀ ਦੇ ਰਿਹਾ ਤੇ ਸਾਰੀ ਇੰਡੀਆ ਦੇ ਰਹੀ ਆ। ਜੀ। ਸਾਰੀ ਇੰਡੀਆ। ਮੈਂ ਕੱਲ੍ਹ ਗਹਿਰੀ ਬੈਠਾ ਸੀ ਕਿਸੇ ਦੁਕਾਨ ਤੇ, ਤੇ ਉੱਥੇ ਹਿੰਦੂ ਜਾਤੀ ਦਾ ਸਿੰਘ ਸੀ, ਸਾਨੂੰ ਪਿਆਰ ਉਹਦੇ ਨਾਲ। ਤੇ ਉਹ ਗੇਮ ਦੀਆਂ ਗੱਲਾਂ ਕਰਨ ਡਿਆ ਪਿਆ ਤੇ ਕਹਿੰਦਾ ਵੀ ਜਦੋਂ ਬੜਾ ਮਾਣ ਸੀ ਪਹਿਲੋਂ ਵੀ ਜਦੋਂ ਚੰਗਾ ਖੇਡ ਰਹੇ ਸੀ, ਤਾਂ ਕਹਿੰਦਾ ਜਦੋਂ ਹਾਰ ਆਈ ਤੇ ਮੈਂ ਰੋਟੀ ਵੀ ਨਹੀਂ ਖਾਧੀ ਸ਼ਾਮਾਂ ਨੂੰ।
ਇਹ ਸਰਦਾਰ ਸਾਹਿਬ, ਮੈਨੂੰ ਇਹ ਦੱਸੋ, ਕਿੰਨਾ ਕੁ ਮਾਣ ਨਾਲ ਸੀਨਾ ਚੌੜਾ ਹੋ ਜਾਂਦਾ ਜਦੋਂ ਅੱਜ ਪੋਤੇ ਦੇ ਨਾਮ ਨਾਲ ਜਾਣਿਆ ਜਾਂਦਾ ਕਿ ਗੁਰਜੰਟ ਸਿੰਘ ਜੀ ਦਾ ਦਾਦਾ ਜੀ ਜਾ ਰਹੇ ਨੇ। ਬਿਲਕੁਲ, ਬਿਲਕੁਲ। ਜ਼ਿਆਦਾਤਰ ਜਦੋਂ ਬੱਚਿਆਂ ਨੂੰ ਜਾਣਿਆ ਜਾਂਦਾ, ਉਹਨਾਂ ਦੇ ਬਾਪ ਦੇ ਨਾਮ ਤੋਂ ਜਾਣਿਆ ਜਾਂਦਾ, ਪਰ ਗੁਰਜੰਟ ਦਾ ਨਾਮ ਨਾਲ ਤੁਹਾਨੂੰ ਜਾਣਿਆ ਜਾ ਰਿਹਾ।
ਸਾਡਾ ਇੰਨਾ ਮਾਣ ਹੈ ਵੀ ਕਿਤੇ 100 ਬੰਦੇ ਵੀ ਬੈਠੇ ਹੋਈਏ ਨਾ, ਤੇ ਜਿਹੜੇ ਸਾਡੇ ਜਾਣ ਪਛਾਣ ਵਾਲੇ, ਉਹ ਦੂਜਿਆਂ ਨੂੰ ਦੱਸਦੇ ਵੀ ਗੁਰਜੰਟ ਦਾ ਦਾਦਾ ਜੀ ਆ। ਤੇ ਇਹਦੋਂ ਹੋਰ ਵੱਡਾ ਮਾਣ ਸਾਨੂੰ ਕੀ ਚਾਹੀਦਾ? ਸਾਡੇ ਕਈ ਵਾਰਾਂ ਲੰਗਰ 'ਚ ਉੱਥੇ ਮੈਂ ਜਾਂਦਾ 10-20 ਦਿਨ ਅਨੰਦਪੁਰ ਸਾਹਿਬ, ਉੱਥੇ 100-100, 200-200 ਬੰਦਾ ਵੀ ਸਾਡੇ ਕੋਲ ਇੱਦਾਂ ਬੈਕ ਹੁੰਦੀ ਆ, ਤੇ ਉੱਥੇ ਸਾਰੇ ਦੱਸਣਗੇ ਵੀ ਉਹ ਬਾਬੇ ਗੁਰਜੰਟ ਦਾ ਦਾਦਾ ਜੀ ਆ। ਤੇ ਇਹਦੇ ਨਾਲੋਂ ਹੋਰ ਮਾਣ ਸਾਨੂੰ ਕੀ ਚਾਹੀਦਾ ਹੈ? ਇਹ ਹੈ ਸਭ ਕੁਛ ਗੁਰੂ ਨਾਨਕ ਕੋਲ ਹੈ।
ਜੀ, ਉਹਦੇ ਬਿਨਾਂ ਨਹੀਂ।
ਉਹਦੇ ਬਿਨਾਂ ਅਸੀਂ ਇੱਕ ਇੰਚ ਨਹੀਂ ਹਿੱਲ ਸਕਦੇ। ਤੇ ਅੱਜ ਉਹਦੀ ਕਿਰਪਾ ਹੋਈ ਤੇ ਅਸੀਂ ਬੱਲੇ ਬੱਲੇ ਹੋ ਜਾਣੀ ਆ।
ਤਾਂ ਜ਼ਰੂਰ ਜੀ, ਜਿੱਥੇ ਧੂਮਾਂ ਮਚਾ ਰਹੀ ਹੈ ਸਾਡੀ ਹਾਕੀ ਦੀ ਟੀਮ ਓਲੰਪਿਕ ਦੇ ਵਿੱਚ, ਅੱਜ ਗੁਰਜੰਟ ਸਿੰਘ ਜਿਹੜਾ ਕਿ ਸਾਡੇ ਮਾਝੇ ਦਾ ਪੁੱਤ ਹੈ, ਉਹਨਾਂ ਦੇ ਪਰਿਵਾਰ ਨਾਲ ਵੀ ਸਾਂਝਾਂ ਕੀਤੀਆਂ ਨੇ। ਤਾਂ ਬਚਪਨ ਦੀਆਂ ਯਾਦਾਂ ਤਾਜ਼ਾ ਹੋ ਰਹੀਆਂ ਨੇ। ਦਾਦੇ ਤੇ ਪੋਤੇ ਦਾ ਪਿਆਰ ਵੀ ਪਤਾ ਚੱਲਿਆ ਤੇ ਪਿਤਾ ਜੀ ਦੇ ਨਾਲ ਗੁਰਜੰਟ ਦਾ ਜਿੰਨਾ ਪਿਆਰ ਹੈ, ਇਹ ਵੀ ਪਤਾ ਚੱਲਿਆ। ਤਾਂ ਸਾਡੀਆਂ ਵੀ ਦੁਆਵਾਂ ਨੇ ਭਾਰਤੀ ਟੀਮ ਦੇ ਨਾਲ, ਜਿੱਥੇ ਸਾਡੀ ਭਾਰਤ ਦੀ ਟੀਮ ਦੀ ਵਜ੍ਹਾ ਨਾਲ ਸਾਡੇ ਮਾਝੇ ਦਾ ਸਿਰ ਉੱਚਾ ਹੋ ਰਿਹਾ, ਸਾਡੇ ਵੀਰਾਂ ਦੀ ਵਜ੍ਹਾ ਨਾਲ ਸਾਡੇ ਅੰਮ੍ਰਿਤਸਰ ਦਾ ਸਿਰ ਉੱਚਾ ਹੋ ਰਿਹਾ, ਤਾਂ ਸਾਨੂੰ ਇਹੋ ਜਿਹੀ ਟੀਮ ਤੇ ਪੂਰਾ ਮਾਣ ਹੈ। ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਜਲਾਲੀ, ਤੁਸੀਂ ਜੁੜੇ ਰਹੋ ਅਸਲੀਅਤ ਚੈਨਲ।